ਗਈ ਰੇਡ ਤੇ ਕਰੀ ਗੱਲ।
ਲਓ ਢੀਲਾ ਜਾਂਡਲੀ ਦਾ ਕਬੱਡੀ ਪਾ ਰਿਹਾ ਕਬੱਡੀ ਦੇ ਮੈਦਾਨ ਵਿੱਚ ਮੇਰੇ ਮਿੱਤਰੋ, ਕਿ ਅੱਖੀਆਂ ਨੂੰ ਚੀਜ਼ ਕੋਈ ਪਿਆਰੀ ਲੱਗ ਜੇ, ਚੰਗੇ ਭਲੇ ਬੰਦੇ ਨੂੰ ਬਿਮਾਰੀ ਲੱਗ ਜੇ, ਆਹ ਦਿਲ ਵਿੱਚੋਂ ਚੀਜ਼ ਫਿਰ ਕਾਲਜੇ ਨੂੰ ਆਉਂਦੀ ਆ।
ਸੋਨੀ ਫੱਕਰ ਝੰਡਾ
ਇਹ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ ਆ ਮੁੰਡਾ ਇਹਨਾਂ ਪਿੰਡਾਂ ਦਾ।
ਸਿਰਾ
ਇਧਰਲੇ ਬੰਨੇ ਢੀਲਾ ਜਾਂਡਲੀ ਵਾਲਾ ਕਬੱਡੀ ਪਾ ਰਿਹਾ ਹੈ। ਬਚਪਨ ਦੀ ਟੀਮ ਹੀ ਕਹਿੰਦੇ ਚੋਟੀ ਦੀ ਬਣਾਈ ਹੈ। ਨਵੀਂ ਉਮਰ ਦੇ ਮੁੰਡੇ ਕਿੱਦਾਂ ਦੀ ਗੱਲ ਕਰਨਗੇ। ਆਹ ਸਾਹਮਣੇ ਕਹਿੰਦੇ ਕੱਲ ਰਾਤ ਦੇ ਮੇਲੇ ਦਾ ਜੇਤੂ ਕਬੱਡੀ ਪਾ ਰਿਹਾ ਹੈ। ਚਾਰ ਤੇ ਪੰਜ ਚੱਕ ਸੈਦੋਕੇ ਦਾ ਮੇਲਾ ਖੇਡਿਆ ਜਾਣਾ ਹੈ। ਆ ਜਿਓ ਫਿਰ ਉੱਥੇ।
ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਕਿਆ ਬਾਤ ਹੈ।
ਹਾਂ, ਮੈਚ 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 ਬਰੋਬਰੀ ਦੇ ਹੋ ਗਿਆ ਬਛੋਆਣੀਓ। ਗੱਲਾਂ ਸਿੱਧੂ ਮੂਸੇ ਵਾਲੇ ਦੀਆਂ ਕਿ ਪੀਵੀ ਪੈਂਹਠ ਮੋਹਾਲੀ ਦਾ ਤਿੰਨ ਜ਼ੀਰਵਾਂ ਪਿੱਛੇ ਅੱਠ ਬੱਲੀਏ, ਜਿਵੇਂ ਰੌਲੇ ਵਾਲੇ ਟੱਕਾਂ ਵਿੱਚ ਫਿਰ ਇਹ ਖੌਰੂ ਪਾਉਂਦਾ ਜੱਟ ਬੱਲੀਏ। ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ।
ਸੋਨੀ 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 ਸੋਨੀ, ਓ ਬਾਈ ਸੋਨੀ ਦੇ ਜੱਫੇ ਕਿਵੇਂ ਲੱਗੇ? ਕਤਾਰੀ ਫੱਕਰ ਝੰਡੇ ਵਾਲੇ ਸੋਨੀ ਨਹੀਂ ਜ਼ੋਰਦਾਰ। ਆਓ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਅੱਜ ਤੇ ਦਿਲੋਂ ਜ਼ੋਰ ਮਾਰ ਰਿਹਾ। ਲਓ ਸੋਨੀ ਦੇ ਬਾਪੂ ਜੀ ਵੀ ਤਗੜਾ ਖੇਡਿਆ ਕਿ ਵੱਲ ਤੁੰਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ, ਜਿਹੜੇ ਕੰਮ ਮਾਵਾਂ ਕਰਦੀਆਂ ਉਹੀ ਉਹ ਕਰਦੀਆਂ ਧੀਆਂ, ਪਰ ਪੈਂਦੀ ਰੇਡ ਫੱਕਰ ਝੰਡੇ ਵਾਲਾ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਆ ਆ ਆ ਇਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰੇ ਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ, ਕੋਈ ਗੱਲ।
ਮੁੱਕੀ ਵੱਜ ਗਈ ਸੋਨੀ।